ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। ਪੰਜਾਬ ਦੇ ਫਿਰੋਜ਼ਪੁਰ ਤੋਂ ਸ਼੍ਰੀ ਗੰਗਾਨਗਰ ਜਾ ਰਹੀ ਪੰਜਾਬ ਰੋਡਵੇਜ ਦੀ ਬੱਸ ਤੇ ਮੰਗਲਵਾਰ ਸ਼ਾਮ ਤਿੰਨ ਮੋਟਰਸਾਈਕਲ ਸਵਾਰਾਂ ਨੇ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਉਹਨਾਂ ਨੇ ਉਹਨਾਂ ਬੱਸ ਦੇ ਉੱਪਰ ਗੋਲੀਆਂ ਚਲਾਈਆਂ। ਹਾਲਾਂਕਿ ਕਿਸੇ ਯਾਤਰੀ ਨੂੰ ਸਿੱਧੀ ਸੱਟ ਨਹੀਂ ਲੱਗੀ, ਪਰ ਬੱਸ ਕੰਡਕਟਰ ਦੇ ਵਿੰਡੋ ਤੇ ਟੁਕੜਿਆਂ ਦੇ ਕਾਰਨ ਪੈਰ ਤੇ ਸੱਟ ਲੱਗ ਗਈ ਤੇ ਡਰਾਈਵਰ ਨੇ ਆਪਣੀ ਚਲਾਕੀ ਦੇ ਨਾਲ ਬੱਸ ਨੂੰ ਰੋਕ ਕੇ ਬਚਾਅ ਕੀਤਾ। ਹਮਲਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹੋਇਆ। ਬੱਸ ਦੀਆਂ ਸਾਹਮਣੇ ਤੋਂ ਡਰਾਈਵਰ ਵਾਲੀ ਵਿੰਡੋ ਤੇ ਉਹ ਗੋਲੀਆਂ ਦੇ ਨਿਸ਼ਾਨ ਦਿਖਾਈ ਦਿੱਤੇ। ਯਾਤਰੀ ਡਰ ਗਏ, ਪਤਾ ਨਹੀਂ ਸੀ ਕਿ ਬੱਸ ਛੱਡਣੀ ਹੈ ਜਾਂ ਬੈਠੇ ਰਹਿਣਾ ਹੈ। ਭਾਰਤੀ ਜਨਤਾ ਪਾਰਟੀ ਨੇ ਇਸ ਮੁੱਦੇ ਤੇ ਵਰਕਿੰਗ ਕਮੇਟੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਇਹ ਘਟਨਾ ਬਹੁਤ ਹੀ ਚਿੰਤਾਜਨਕ ਹੈ, ਜੋ ਕਿ 1980-95 ਦੇ ਕਾਲੇ ਆਤੰਕਵਾਦ ਹਮਲੇ ਦੀ ਯਾਦ ਦਿਵਾਉਂਦੀ ਹੈ। ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਲਾਅ ਐਂਡ ਆਰਡਰ ਸਥਿਤੀ ਦੇ ਸੰਭਾਲਣ ਦੇ ਵਿੱਚ ਨਾਕਾਮੀ ਦੇ ਲਈ ਨਿਸ਼ਾਨਾ ਬਣਾਇਆ ਤੇ ਤੁਰੰਤ ਉੱਚ ਪੱਧਰੀ ਜਾਂਚ ਦੇ ਲਈ ਹਮਲਾਵਰਾਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ। ਹਾਲਾਂਕਿ ਪੁਲਿਸ ਨੇ ਕੇਸ ਦਰਜ ਕਰਕੇ ਬੱਸ ਨੂੰ ਹਵਾਲੇ ਲਿਆ ਤੇ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਘਟਨਾ ਨੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਲੋਕਾਂ ਦੇ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਤੇ ਬੱਸ 'ਚ ਸੀ ਤੁਸੀਂ ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ ਹਾਂ।
ਜੀ।
ਮੇਰਾ ਨਾਮ ਅਮਨਦੀਪ ਸਿੰਘ ਆ, ਜੋ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ।
ਜੀ।
ਅਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 'ਤੇ ਚੱਲੇ ਹਾਂ। ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਹਾਂ ਅਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ 'ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ।
ਜੀ।
ਠੀਕ ਹੈ ਜੀ। ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ ਆ। ਅਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਅਗਾਂਹ ਅਤੇ ਇਸ ਬਚਾਅ ਮੇਰੇ ਇੱਥੇ ਛਰੇ ਲੱਗੇ ਆ। ਇਹ ਨਹੀਂ ਪਤਾ ਹੁਣ ਛਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ, ਕਿਉਂਕਿ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।
ਹੂੰ ਸ਼ਰੇ ਹੂੰ ਹੂੰ ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਹੁਣੇ ਜੀ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ ਲੱਖੋਕੇ?
ਹਾਂਜੀ, ਬੱਸ ਲੈ ਕੇ ਲੱਖੋਕੇ ਬਹਿਰਾਮ ਥਾਣੇ 'ਚ ਆ ਗਏ।
ਕੰਡਕਟਰ ਤੁਹਾਡੇ ਸ਼ਰੇ ਲੱਗੇ ਤੇ ਡਰਾਈਵਰ ਸਹੀ ਆ?
ਹਾਂਜੀ, ਡਰਾਈਵਰ ਬਿਲਕੁਲ ਠੀਕ ਹੈ ਜੀ।
ਅੱਛਾ, ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿੱਦਾਂ?
ਹਾਂਜੀ, ਪਿੱਛੋਂ ਕਿਤੋਂ ਆਏ ਆ, ਸਾਨੂੰ ਨਹੀਂ ਕੁਛ ਵੀ ਪਤਾ। ਸਾਨੂੰ ਨਾ ਤਾਂ ਸਾਡੀ ਕਿਸੇ ਨਾਲ ਇੱਧਰ ਜਾਣ ਪਛਾਣ ਹੈਗੀ ਆ ਅਤੇ ਨਾ ਹੀ ਸਾਨੂੰ ਇੱਥੋਂ ਕੋਈ ਜਾਣਦਾ ਇੱਧਰ।
ਅੱਛਾ, ਤੁਸੀਂ ਕਿਹੜੇ ਏਰੀਏ ਤੋਂ?
ਅਸੀਂ ਧਰਮਕੋਟ ਏਰੀਏ ਤੋਂ।
ਕੀ ਨਾਮ ਦੱਸਿਆ ਸੀ?
ਅਮਨਦੀਪ ਸਿੰਘ।
ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਜਿਹੜਾ ਡੰਗਾਂ ਵਾਲੇ ਮੋੜ ਕੋਲੇ ਪੰਜਾਬ ਰੋਡਵੇਜ਼ ਦੀ ਬੱਸ ਆ ਜਿਹੜੀ ਗੰਗਾਨਗਰ ਜਾ ਰਹੀ ਸੀ, ਉਹ ਤੇ ਕੋਈ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਆ, ਤਿੰਨ ਮੋਟਰਸਾਈਕਲ ਸਵਾਰ ਨੇ, ਜਿਹਦੇ ਸਬੰਧ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵਗੈਰਾ ਚੈੱਕ ਕਰਾਂਗੇ ਵੀ ਕੌਣ ਬੰਦੇ ਹੋ ਸਕਦੇ ਆ। ਅਣਪਛਾਤੇ ਬੰਦੇ ਦਾ ਫਿਲਹਾਲ ਦੀ ਕੜੀ ਗਿਰਫਤ 'ਚ।